ਦੇਖੋ, ਕੇਂਦਰ ਦੀ ਜਿਹੜੀ ਬੀਜੇਪੀ ਹੈ, ਹਰਿਆਣਾ ਦੀ ਬੀਜੇਪੀ ਹੈ ਤੇ ਬੀਬੀਐਮਬੀ, ਇਹਨਾਂ ਨੇ ਲਗਾਤਾਰ ਪੰਜਾਬ ਦੇ ਖਿਲਾਫ ਸਾਜ਼ਿਸ਼ ਕੀਤੀ ਤੇ ਬੀਬੀਐਮਬੀ ਬੀਜੇਪੀ ਦੇ ਮਾਊਥਪੀਸ ਦੇ ਤੌਰ ਤੇ ਕੰਮ ਕਰ ਰਿਹਾ ਹੈ ਔਰ ਇਸ ਸਾਜ਼ਿਸ਼ ਦਾ ਹਿੱਸਾ ਹੈਗਾ। ਸਾਰਿਆਂ ਨੂੰ ਯਾਦ ਹੈ ਕਿ April ਮਹੀਨੇ ਦੇ ਵਿੱਚ ਜਦੋਂ ਤਲਖੀ ਪੈਦਾ ਹੋਈ ਕਿਉਂਕਿ ਹਰਿਆਣਾ ਨੇ ਪੰਜਾਬ ਦਾ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਸਟੈਂਡ ਲਿਆ ਔਰ ਪੰਜਾਬੀਆਂ ਦੇ ਸੰਘਰਸ਼ ਦੇ ਕਾਰਨ ਹਰਿਆਣਾ ਸਾਡਾ ਪਾਣੀ ਉਸ ਵਕਤ ਲੁੱਟ ਨਹੀਂ ਸਕਿਆ। ਲੇਕਿਨ ਅੱਜ ਇੱਕ ਨਵਾਂ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬੀਬੀਐਮਬੀ ਕਹਿ ਰਿਹਾ ਹੈਗਾ ਕਿ ਜੇ ਉਸ ਵਕਤ ਹਰਿਆਣਾ ਨੂੰ ਪਾਣੀ ਦਿੱਤਾ ਹੁੰਦਾ ਤਾਂ ਪੰਜਾਬ ਦੇ ਵਿੱਚ ਹੜ੍ਹ ਨਾ ਆਉਂਦੇ। ਹਾਲਾਂਕਿ ਹੜ੍ਹ ਇੱਕ ਕੁਦਰਤੀ ਕਰੋਪੀ ਹੈਗੀ ਹੈ ਜਿਸ ਨਾਲ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ। ਪਰ ਮੈਂ ਬੀਬੀਐਮਬੀ ਨੂੰ ਚੈਲੰਜ ਕਰਦਾ, ਵੈਸੇ ਤਾਂ ਬੀਬੀਐਮਬੀ ਗੱਲ-ਗੱਲ ਦੇ ਉੱਤੇ ਸਟੇਟਮੈਂਟ ਦਿੰਦਾ ਸੀ, ਕਿ ਬੀਬੀਐਮਬੀ ਦੀ ਉਸ ਵਕਤ ਇੱਕ ਵੀ ਇਹੋ ਜਿਹੀ ਸਟੇਟਮੈਂਟ ਹੈ ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੋਵੇ ਕਿ ਜੇਕਰ ਹਰਿਆਣੇ ਨੂੰ ਪਾਣੀ ਦੇ ਦਿੱਤਾ ਜਾਵੇ ਤਾਂ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਉਣਗੇ, ਜਾਂ ਜੇ ਹਰਿਆਣੇ ਨੂੰ ਪਾਣੀ ਨਾ ਦਿੱਤਾ ਤੇ ਪੰਜਾਬ ਦੇ ਵਿੱਚ ਹੜ੍ਹ ਆਉਣਗੇ? ਇਹ ਅੱਜ ਸਿਰਫ ਜਾਣੀ ਕਿ ਇਸ ਕੁਦਰਤੀ ਕਰੋਪੀ ਦਾ ਸਹਾਰਾ ਲੈ ਕੇ ਅਗਲੀ ਸਾਜ਼ਿਸ਼ ਜਿਹੜੀ ਉਹ ਤਿਆਰ ਕੀਤੀ ਜਾ ਜਾ ਰਹੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਕਿਸ ਤਰੀਕੇ ਨਾਲ ਲੁੱਟਿਆ ਜਾਵੇ। ਔਰ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਹਰਗਿਜ਼ ਇਹਨਾਂ ਦੀ ਜਿਹੜੀ ਸਾਜ਼ਿਸ਼ ਹੈ ਉਹ ਸਫਲ ਨਹੀਂ ਹੋਣ ਦਿੱਤੀ ਜਾਏਗੀ। ਔਰ ਬੀਬੀਐਮਬੀ ਨੂੰ ਰਿਵਰ ਮੈਨੇਜਮੈਂਟ ਦੇ ਤੌਰ ਤੇ ਕੰਮ ਕਰਨਾ ਚਾਹੀਦਾ, ਨਾ ਕਿ ਬੀਜੇਪੀ ਦੇ ਬਲਾਈਂਡ ਜਿਹੜਾ ਹੈਗਾ ਮਾਊਥਪੀਸ ਦੇ ਤੌਰ ਤੇ।